ਰਿਪੁਦਮਨ ਸਿੰਘ ਰੂਪ ਦੇ ਨਾਵਲ...(ਤੀਲ੍ਹਾ) ਦਾ ਅਗਲਾ ਕਾਂਡ ਅਠਾਰਾਂ। ਪਿੱਛੇ ਜਿਹੇ ਸਿਮਰਨਜੀਤ ਸਿੰਘ ਨੂੰ ਕਈ ਵਕੀਲ ਕਹਿ ਰਹੇ ਸਨ ਕਿ ਦਫ਼ਤਰ ਦੇ ਤਿੰਨ ਕਮਰੇ ਵਕੀਲਾਂ ਦੇ ਕਬਜ਼ਿਆਂ ਤੋਂ ਮੁਕਤ ਕਰਵਾ ਲਏ ਹਨ, ਹੁਣ ਐਤਕੀ ਸੀਨੀਅਰ ਵਕੀਲਾਂ ਵੱਲੋਂ ਕਬਜ਼ਾ ਕੀਤਾ ਕਮੇਟੀ ਰੂਮ ਵੀ ਖਾਲੀ ਕਰਵਾ ਲਵੋ। ਸਿਮਰਨਜੀਤ ਦਾ ਡੈਡੀ ਜਦੋਂ ਕਦੇ ਬਾਰ ਵਿੱਚ ਕਿਸੇ ਮਸਲੇ ਬਾਰੇ ਮੀਟਿੰਗ ਹੁੰਦੀ ਤਾਂ ਉਹ ਆਮ ਤੌਰ ਤੇ ਸੀਨੀਅਰ ਵਕੀਲਾਂ ਤੋਂ ਕਮੇਟੀ ਰੂਮ ਖਾਲੀ ਕਰਵਾਉਣ ਲਈ ਬੋਲਦਾ ਰਹਿੰਦਾ ਸੀ। ਪੰਜ ਸੱਤ ਸਾਲ ਪਹਿਲਾਂ ਪ੍ਰਧਾਨ ਦੇ ਦਫ਼ਤਰ ਵਿੱਚ ਸੈਕਟਰੀ ਵੀ ਬੈਠਦਾ ਹੁੰਦਾ ਸੀ। ਖਜ਼ਾਨਚੀ ਦੇ ਦਫ਼ਤਰ ਵਿੱਚ ਵਾਈਸ ਪ੍ਰਧਾਨ, ਪਰ ਜੁਆਇੰਟ ਸੈਕਟਰੀ ਜਿਹੜੀ ਆਮ ਤੌਰ ਤੇ ਇੱਕ ਲੇਡੀ ਹੁੰਦੀ ਸੀ, ਉਸ ਦਾ ਕੋਈ ਕਮਰਾ ਨਹੀਂ ਸੀ ਹੁੰਦਾ। ਉਹ ਕਦੇ ਪ੍ਰਧਾਨ ਦੇ ਦਫ਼ਤਰ ਵਿੱਚ ਬਹਿ ਜਾਂਦੀ। ਕੈਸ਼ੀਅਰ ਦੇ ਦਫ਼ਤਰ ਵੀ ਤੀਜਾ ਬੰਦਾ ਨਹੀਂ ਸੀ ਬੈਠ ਸਕਦਾ ਹੁੰਦਾ। ਪ੍ਰਧਾਨ ਵਿਕਰਮ ਸਿੰਘ ਸੰਧੂ ਨੇ ਆਪਣੀ ਪਿਛਲੇ ਸਾਲ ਵਾਲੀ ਟਰਮ ਵਿੱਚ ਸੈਕਟਰੀ ਦਾ ਕਮਰਾ ਬੜੀ ਮੁਸ਼ਕਲ ਨਾਲ ਲੜ ਝਗੜ ਕੇ ਖਾਲੀ ਕਰਵਾਇਆ ਸੀ। ਦੋ ਕਮਰੇ ਪਹਿਲੇ ਪ੍ਰਧਾਨ ਸੈਕਟਰੀਆਂ ਨੇ ਖਾਲੀ ਕਰਵਾ ਲਏ ਸਨ। ਹੁਣ ਸਾਰੇ ਅਹੁਦੇਦਾਰ ਪ੍ਰਧਾਨ, ਵਾਈਸ ਪ੍ਰਧਾਨ, ਸੈਕਟਰੀ, ਕੈਸ਼ੀਅਰ ਅਤੇ ਜੁਆਇੰਟ ਸੈਕਟਰੀ ਕੋਲ ਆਪਣੇ ਆਪਣੇ ਵੱਖਰੇ ਕਮਰੇ ਸਨ। ਪਰ ਮੇਨ ਗੱਲ ਹੁਣ ਕਮੇਟੀ ਰੂਮ ਹੀ ਖਾਲੀ ਕਰਵਾਉਣ ਤੋਂ ਰਹਿੰਦਾ ਸੀ। ਸਿਮਰਨਜੀਤ ਦਾ ਡੈਡੀ ਵੀ ਆਪਣੇ ਲੜਕੇ ਨੂੰ ਪ੍ਰਧਾਨ ਆਦਿ ਨੂੰ ਕਹਿੰਦਾ ਰਹਿੰਦਾ ਸੀ ਕਿ ਕਮੇਟੀ ਰੂਮ ਵੀ ਖਾਲੀ ਕਰਵਾ ਲਓ ਤਾਂ ਕਿ ਬਾਹਰਲੇ ਕਿਸੇ ਬੰਦੇ ਦਾ ਦਫ਼ਤਰ ਵਿੱਚ ਦਖਲ ਨਾ ਹੋਵੇ। ਦਫ਼ਤਰ ਦੇ ਕਰਮਚਾਰੀ ਅਤੇ ਪੀਅਨ ਬਹੁਤ ਔਖੇ ਸਨ। ਉਹਨਾਂ ਨੂੰ ਸੀਨੀਅਰ ਵਕੀਲਾਂ ਦੀ ਸੇਵਾ ਕਰਨੀ ਪੈਂਦੀ ਸੀ। ਉਹਨਾਂ ਆਪਣਾ ਟੀ ਗਰੁੱਪ ਸਮਝੋ ਕਮੇਟੀ ਰੂਮ ਹੀ ਬਣਾ ਰੱਖਿਆ ਸੀ। ਦਫ਼ਤਰ ਦੇ ਪੀਅਨਾਂ ਨੂੰ ਦਫ਼ਤਰ ਦੇ ਕੰਮ ਤੋਂ ਬਿਨਾਂ ਅਲੱਗ ਦੁੱਗਣਾ ਤਿੱਗਣਾ ਕੰਮ ਕਰਨਾ ਪੈਂਦਾ ਸੀ। ਸੀਨੀਅਰ ਵਕੀਲ ਦੇ ਲੰਚ ਕਰਨ ਮਗਰੋਂ ਹੋਰ ਪੰਜ ਸੱਤ ਵਕੀਲ ਆ ਬੈਠਦੇ ਸਨ, ਜਿਹੜੇ ਪੀਅਨਾਂ ਨੂੰ ਕੋਈ ਨਾ ਕੋਈ ਹੁਕਮ ਚਾੜ੍ਹਦੇ ਰਹਿੰਦੇ ਸਨ। ਦਫ਼ਤਰ ਬੰਦ ਹੋਣ ਮਗਰੋਂ ਵੀ ਉਹ ਵਕੀਲ ਬੈਠਦੇ ਰਹਿੰਦੇ ਸਨ ਅਤੇ ਅੰਦਰਲੀ ਕੰਟੀਨ ਵਾਲੇ ਤੋਂ ਮੁਰਗਾ ਬਣਵਾ ਲੈਂਦੇ ਸਨ। ਇਹ ਕੰਮ ਲਗਭਗ ਉਹਨਾਂ ਦਾ ਰੋਜ਼ ਦਾ ਸੀ। ਇਸੇ ਕਰਕੇ ਸਿਮਰਨਜੀਤ ਸਿੰਘ ਚਾਹੁੰਦਾ ਸੀ ਕਿ ਇਸ ਬਿਮਾਰੀ ਦੀ ਵੀ ਜੜ੍ਹ ਵੱਢ ਦੇਣੀ ਚਾਹੀਦੀ ਹੈ। ਸੋ ਇੱਕ ਦਿਨ ਸੈਕਟਰੀ ਸਿਮਰਨਜੀਤ ਨੇ ਐਗਜ਼ੈਕਟਿਵ ਕਮੇਟੀ ਦੀ ਮੀਟਿੰਗ ਬੁਲਾ ਲਈ, ਜਿਸ ਵਿੱਚ ਕਮੇਟੀ ਰੂਮ ਵਿੱਚ ਸੀਨੀਅਰ ਵਕੀਲਾਂ ਦਾ ਬੋਰੀ ਬਿਸਤਰਾ ਲਪੇਟਣ ਬਾਰੇ ਏਜੰਡਾ ਰੱਖਿਆ ਹੋਇਆ ਸੀ। ਮੀਟਿੰਗ ਦਾ ਏਜੰਡਾ ਸਰਕੂਲੇਟ ਹੋਣ ਬਾਰੇ ਚਰਚਾ ਹੋਣ ਲੱਗ ਪਈ। ਬਹੁਤ ਸਾਰੇ ਵਕੀਲ ਜਦੋਂ ਹਾਈ ਕੋਰਟ ਵਿੱਚ ਫਿਰਦੇ ਤੁਰਦੇ ਸੈਕਟਰੀ ਸਿਮਰਨਜੀਤ ਨੂੰ ਮਿਲਦੇ ਤਾਂ ਉਹ ਬਹੁਤ ਉਤਸ਼ਾਹ ਨਾਲ ਕਹਿੰਦੇ ਕਿ ਇਸ ਕੰਮ ਵਿੱਚ ਉਹਨਾਂ ਦੇ ਨਾਲ ਹਨ। ਜਦੋਂ ਮੀਟਿੰਗ ਦਾ ਦਿਨ ਆਇਆ ਤਾਂ ਪ੍ਰਧਾਨ ਵਿਕਰਮ ਸਿੰਘ ਸੰਧੂ ਮਲਮੀ ਜੀਭ ਨਾਲ ਕਹਿਣ ਲੱਗਾ ਕਿ ਆਪਾਂ ਨੂੰ ਅਜੇ ਹੋਰ ਸੋਚ ਲੈਣਾ ਚਾਹੀਦਾ ਹੈ। ਇਹ ਸੀਨੀਅਰ ਵਕੀਲਾਂ ਨਾਲ ਪੰਗਾ ਲੈਣ ਬਰਾਬਰ ਹੈ। ਇਸੇ ਤਰ੍ਹਾਂ ਅਤਰ ਸਿੰਘ ਗਰੇਵਾਲ ਸਭ ਤੋਂ ਵੱਧ ਤੜਪ ਰਿਹਾ ਸੀ। ਅਸਲ ਵਿੱਚ ਉਹ ਉਹਨਾਂ ਵਕੀਲਾਂ ਵਿੱਚੋਂ ਸੀ ਜਿਹੜੇ ਸ਼ਾਮ ਨੂੰ ਬਾਬੇ ਦੀ ਕੰਟੀਨ ਤੋਂ ਮੁਰਗਾ ਬਣਵਾ ਕੇ ਕਮੇਟੀ ਰੂਮ ਵਿੱਚ ਖਾਂਦੇ ਸਨ। ਪਰ ਵਾਈਸ ਪ੍ਰਧਾਨ ਦਮਨ ਅਤੇ ਸੈਕਟਰੀ ਦੋਵਾਂ ਦਾ ਐਗਜ਼ੈਕਟਿਵ ਕਮੇਟੀ ਵਿੱਚ ਪਲੜਾ ਭਾਰੀ ਸੀ। ਇੱਕ ਸੀਨੀਅਰ ਵਕੀਲ ਵੀ ਐਗਜ਼ੈਕਟਿਵ ਕਮੇਟੀ ਦਾ ਮੈਂਬਰ ਸੀ। ਉਹ ਬਹੁਤ ਤੜਪ ਰਿਹਾ ਸੀ, ਪਰ ਉਸ ਦੀ ਕਿਸੇ ਨੇ ਨਹੀਂ ਸੁਣੀ। ਲਗਭਗ ਬੜੀ ਭਾਰੀ ਬਹੁਸੰਮਤੀ ਨਾਲ ਮਤਾ ਪਾਸ ਹੋ ਗਿਆ। ਪ੍ਰਧਾਨ ਥੋੜ੍ਹਾ ਢਿੱਲਾ ਬੋਲ ਰਿਹਾ ਸੀ। ਹੁਣ ਫੈਸਲਾ ਹੋਇਆ ਕਿ ਦਸੰਬਰ ਦੀਆਂ ਛੁੱਟੀਆਂ ਵਿੱਚ ਇੱਥੇ ਅਕਾਊਂਟਸ ਬ੍ਰਾਂਚ ਲਿਆਂਦੀ ਜਾਵੇ।
ਅਕਾਊਂਟਸ ਬ੍ਰਾਂਚ ਵਿੱਚ ਜਾਣ ਲਈ ਵਕੀਲਾਂ ਨੂੰ ਦੂਰ ਜਾਣਾ ਪੈਂਦਾ ਹੈ। ਬਜ਼ੁਰਗ ਵਕੀਲਾਂ ਨੂੰ ਆਉਣਾ ਜਾਣਾ ਔਖਾ ਰਹਿੰਦਾ ਹੈ। ਦਸੰਬਰ ਦੀਆਂ ਛੁੱਟੀਆਂ ਵਿੱਚ ਅਕਾਊਂਟ ਬ੍ਰਾਂਚ ਕਮੇਟੀ ਰੂਮ ਵਿੱਚ ਲੈ ਆਂਦਾ। ਛੁੱਟੀਆਂ ਮਗਰੋਂ ਜਦੋਂ ਸੀਨੀਅਰ ਵਕੀਲਾਂ ਨੂੰ ਇਸ ਬਾਰੇ ਪਤਾ ਲੱਗਣਾ ਸੀ ਅਤੇ ਉਹਨਾਂ ਉੱਤੇ ਕੀ ਪ੍ਰਤੀਕਰਮ ਹੋਣਾ ਸੀ, ਇਹ ਭਵਿੱਖ ਦੀ ਕੁੱਖ ਵਿੱਚ ਸੀ। ਜਨਵਰੀ ਵਿੱਚ ਹਾਈ ਕੋਰਟ ਖੁੱਲ੍ਹਿਆ। ਚਾਰੇ ਪਾਸੇ ਸੀਨੀਅਰ ਵਕੀਲਾਂ ਕੋਲੋਂ ਦਫ਼ਤਰ ਦਾ ਕਮੇਟੀ ਰੂਮ ਖਾਲੀ ਕਰਵਾਉਣ ਅਤੇ ਉੱਥੇ ਅਕਾਊਂਟ ਬ੍ਰਾਂਚ ਲਿਆਉਣ ਦੀ ਚਰਚਾ ਸੀ। ਵਕੀਲ ਜਿੱਥੇ ਸੈਕਟਰੀ ਸਿਮਰਨਜੀਤ ਸਿੰਘ ਅਤੇ ਵਾਈਸ ਪ੍ਰਧਾਨ ਦਮਨ ਨੂੰ ਮਿਲਦੇ ਤਾਂ ਉਹਨਾਂ ਨੂੰ ਜੱਫੀਆਂ ਵਿੱਚ ਲੈ ਲੈਂਦੇ ਸਨ। ਵਾਹ ਬਈ ਵਾਹ ਕਹਿੰਦੇ, ਘੁੱਟ-ਘੁੱਟ ਹੱਥ ਮਿਲਾਉਂਦੇ। ਪ੍ਰਧਾਨ ਸੀਨੀਅਰ ਵਕੀਲਾਂ ਤੋਂ ਕੁਝ ਛਿਪ ਗਿਆ ਸੀ। ਉਹ ਨਹੀਂ ਚਾਹੁੰਦਾ ਸੀ ਕਿ ਸੀਨੀਅਰ ਵਕੀਲ ਸਮਝਣ ਕਿ ਪ੍ਰਧਾਨ ਬਿਕਰਮ ਸਿੰਘ ਸੰਧੂ ਨੇ ਮੂਹਰੇ ਹੋ ਕੇ ਕਮੇਟੀ ਰੂਮ ਖਾਲੀ ਕਰਵਾਇਆ ਹੈ। ਸਾਰੀ ਬਾਰ ਵਿੱਚ ਇਹ ਗੱਲ ਘੁੰਮ ਰਹੀ ਸੀ ਕਿ ਸਿਮਰਨਜੀਤ ਸਿੰਘ ਅਤੇ ਦਮਨ ਦੀ ਜੋੜੀ ਬੜੀ ਇਮਾਨਦਾਰੀ ਅਤੇ ਦਲੇਰੀ ਨਾਲ ਕੰਮ ਕਰ ਰਹੀ ਹੈ। ਮਜਾਲ ਹੈ ਕਿ ਇਹਨਾਂ ਦੇ ਹੁੰਦਿਆਂ ਕੋਈ ਕਿਸੇ ਕਿਸਮ ਦਾ ਘਪਲਾ ਹੋ ਜਾਵੇ। ਹੁਣ ਤੱਕ ਦੋ ਜੱਜਾਂ ਨੂੰ ਡਿਨਰ ਅਤੇ ਤਿੰਨ ਲੰਚ ਬਾਰ ਵੱਲੋਂ ਕਰਵਾਏ ਗਏ ਸਨ। ਕਰਮਚਾਰੀਆਂ ਤੋਂ ਪਤਾ ਲੱਗਦਾ ਸੀ ਕਿ ਜਿੰਨਾ ਖਰਚਾ ਪਹਿਲਾਂ ਇੱਕ ਡਿਨਰ ਉੱਤੇ ਆਉਂਦਾ ਸੀ, ਹੁਣ ਓਨਾ ਖਰਚਾ ਇਹਨਾਂ ਪੰਜ ਡਿਨਰਾਂ ਅਤੇ ਖਾਣਿਆਂ ਉੱਤੇ ਹੋਇਆ ਹੈ। ਵਕੀਲ ਸਮਝਦੇ ਸਨ ਕਿ ਇਹਨੂੰ ਕਹਿੰਦੇ ਹਨ ਇਮਾਨਦਾਰੀ, ਜਿਹੜੀ ਦੂਰੋਂ ਦਿਸਦੀ ਹੈ। ਜਿਹੜੀ ਬਾਰ ਪਹਿਲਾਂ ਇੱਕ ਕਰੋੜ ਦੇ ਹੇਠਾਂ ਸੀ, ਹੁਣ ਕਰਮਚਾਰੀਆਂ ਨੂੰ ਪਹਿਲੀ ਨੂੰ ਤਨਖਾਹਾਂ ਦੇਣੀਆਂ ਤੇ ਖਰਚੇ ਵੀ ਹੁਣ ਪਹਿਲਾਂ ਵਾਲੇ ਪ੍ਰਧਾਨਾਂ ਸਕੱਤਰਾਂ ਵਾਂਗ ਕਰਨ ਮਗਰੋਂ ਵੀ ਇੱਕ ਕਰੋੜ ਕਰਜ਼ਾ ਮੋੜ ਕੇ ਇੱਕ ਕਰੋੜ ਹੱਥ ਵਿੱਚ ਹੈ। ਸਿਮਰਨਜੀਤ ਸਿੰਘ ਨੂੰ ਸੀਨੀਅਰ ਵਕੀਲਾਂ ਨੂੰ ਮੁੜ ਕਮੇਟੀ ਰੂਮ ਦੇਣ ਬਾਰੇ ਕਈ ਪਾਸਿਓਂ ਸਿਫਾਰਸ਼ਾਂ ਆ ਰਹੀਆਂ ਸਨ। ਤਿੰਨ ਜੱਜਾਂ ਨੇ ਸਿਮਰਨਜੀਤ ਨੂੰ ਫੋਨ ਕੀਤਾ, ਪਰ ਸਿਮਰਨਜੀਤ ਨਾ ਮੰਨਿਆ। ਉਹਨੇ ਜੱਜਾਂ ਨੂੰ ਦੱਸਿਆ ਕਿ ਹਾਈ ਕੋਰਟ ਵੱਲੋਂ ਕਮੇਟੀ ਰੂਮ ਨਾਲੋਂ ਵੱਡਾ ਕਮਰਾ ਰੈਨੋਵੇਟ ਕਰਕੇ ਸਪੈਸ਼ਲ ਸੀਨੀਅਰ ਵਕੀਲਾਂ ਲਈ ਤਿਆਰ ਕੀਤਾ ਗਿਆ ਹੈ। ਉੱਥੇ ਦੋ ਪੀਅਨ ਸਪੈਸ਼ਲ ਲਾਏ ਹੋਏ ਹਨ ਅਤੇ ਚਾਹ ਆਦਿ ਬਣਾਉਣ ਲਈ ਇੱਕ ਵੱਖਰੀ ਪੈਂਟਰੀ, ਗੁਸਲਖਾਨਾ ਆਦਿ ਸਭ ਕੁਝ ਹੈ। ਕੁਰਸੀਆਂ ਤੇ ਮੇਜ਼ ਤੋਂ ਬਿਨਾਂ ਤਿੰਨ ਸੋਫੇ ਲਾਏ ਹੋਏ ਹਨ, ਪਰ ਪਤਾ ਨਹੀਂ ਸੀਨੀਅਰ ਵਕੀਲ ਉੱਥੇ ਕਿਉਂ ਨਹੀਂ ਬੈਠਦੇ। ਬਾਰ ਵਿੱਚ ਕਈ ਵਕੀਲ ਕਹਿੰਦੇ ਸੁਣੇ ਜਾਂਦੇ ਸਨ ਕਿ ਅਸਲ ਵਿੱਚ ਉਹ ਸੱਤ ਅੱਠ ਸੀਨੀਅਰ ਵਕੀਲ ਪਤਾ ਨਹੀਂ ਆਪਣੇ ਆਪ ਨੂੰ ਹੋਰਾਂ ਸੀਨੀਅਰ ਵਕੀਲਾਂ ਨਾਲੋਂ ਵੱਖਰਾ ਕਿਉਂ ਸਮਝਦੇ ਹਨ। ਬਾਰ ਵਿੱਚ ਤਿੰਨ ਚਾਰ ਟੀ ਗਰੁੱਪ ਸੀਨੀਅਰ ਵਕੀਲਾਂ ਦੇ ਸਨ, ਉਹ ਵੀ ਉਹਨਾਂ ਵਾਂਗ ਸੀਨੀਅਰ ਸਨ। ਸਿਮਰਨਜੀਤ ਕੋਲ ਜਿਹੜਾ ਵੀ ਕੋਈ ਸੀਨੀਅਰ ਵਕੀਲਾਂ ਨੂੰ ਮੁੜ ਕਮੇਟੀ ਰੂਮ ਵਾਪਸ ਕਰਨ ਲਈ ਕਹਿੰਦਾ ਤਾਂ ਉਹ ਵਿਆਖਿਆ ਨਾਲ ਕਮੇਟੀ ਰੂਮ ਵਿੱਚ ਅਕਾਊਂਟ ਰੂਮ ਹੋਣ ਬਾਰੇ ਦੱਸਦਾ, ਕਿਉਂ ਵਕੀਲ ਦਫ਼ਤਰ ਤੋਂ ਅਕਾਊਂਟਸ ਬ੍ਰਾਂਚ ਤੱਕ ਗੇੜੇ ਮਾਰਦੇ ਰਹਿਣ। ਸੀਨੀਅਰ ਵਕੀਲਾਂ ਦੇ ਲੱਖ ਯਤਨ ਕਰਨ ਦੇ ਬਾਵਜੂਦ ਵੀ ਅਜੇ ਤੱਕ ਉਹ ਕਮੇਟੀ ਰੂਮ ਵਾਪਸ ਨਹੀਂ ਸੀ ਲੈ ਸਕੇ। ਹੁਣ ਸੀਨੀਅਰ ਵਕੀਲਾਂ ਨੇ ਉਸ ਵਕੀਲ ਨੂੰ ਬੁਲਾਇਆ ਜਿਹੜਾ ਹਾਈ ਕੋਰਟ ਦਾ ਕੰਮ ਛੱਡ ਛਡਾ ਕੇ ਸਰਹਿੰਦ ਰੋਡ ਉੱਤੇ ਇੱਕ ਨਰਸਰੀ ਚਲਾ ਰਿਹਾ ਸੀ। ਇਹ ਸੀਨੀਅਰ ਵਕੀਲ ਅਮਰਨਾਥ ਪੰਜਾਬ ਦਾ ਐਡਵੋਕੇਟ ਜਨਰਲ ਵੀ ਰਹਿ ਚੁੱਕਾ ਸੀ। ਅਮਰਨਾਥ ਬੜਾ ਤੇਜ਼ ਤਰਾਰ ਸੀ। ਵਕੀਲ ਤੋਂ ਪਹਿਲਾਂ ਉਹ ਪੰਜਾਬ ਸਰਕਾਰ ਦੇ ਸਿੱਖਿਆ ਵਿਭਾਗ ਵਿੱਚ ਅਧਿਆਪਕ ਸੀ। ਇੱਕ ਸਿਆਸੀ ਪਾਰਟੀ ਦੇ ਨੇੜੇ ਹੋਣ ਕਾਰਨ ਉਹ ਟੀਚਰਾਂ ਵੱਲੋਂ ਐਮ ਐਲ ਸੀ ਵੀ ਚੁਣਿਆ ਜਾਂਦਾ ਸੀ। ਪਹਿਲਾਂ ਪੰਜਾਬ ਵਿੱਚ ਵੱਖਰੀ ਲੈਜਿਸਲੇਟਿਵ ਕੌਂਸਲ ਵੀ ਹੁੰਦੀ ਸੀ, ਪਿੱਛੋਂ ਜਾ ਕੇ ਇਹ ਬੰਦ ਕੀਤੀ ਗਈ ਸੀ। ਅਮਰਨਾਥ ਹੁਣ ਆਪਣਾ ਹਾਈ ਕੋਰਟ ਦਾ ਸਾਰਾ ਕੰਮ ਆਪਣੀਆਂ ਦੋਵੇਂ ਲੜਕੀਆਂ ਨੂੰ ਸੰਭਾਲ ਚੁੱਕਾ ਸੀ, ਪਰ ਜਦੋਂ ਕਦੇ ਹਾਈ ਕੋਰਟ ਚੱਕਰ ਮਾਰਦਾ ਤਾਂ ਉਹ ਲੰਚ ਕਮੇਟੀ ਰੂਮ ਵਿੱਚ ਕਰਦਾ।
ਅਮਰਨਾਥ ਅਤੇ ਸਿਮਰਨਜੀਤ ਦਾ daddy Nardev Singh Dev government teachers union ਵਿੱਚ ਇਕੱਠੇ ਕੰਮ ਕਰਦੇ ਸਨ। ਕਈ ਵਾਰ ਇਕੱਠਿਆਂ ਕੰਮ ਕਰਦਿਆਂ ਕਰਦਿਆਂ ਉਹਨਾਂ ਦਾ ਵਿਚਾਰਾਂ ਦਾ ਟਾਕਰਾ ਹੋ ਜਾਂਦਾ ਸੀ। ਅਸਲ ਵਿੱਚ ਅਮਰਨਾਥ ਸਮੇਂ ਦੀ ਸਰਕਾਰ ਦੀ ਪਾਰਟੀ ਨਾਲ ਸੀ, ਪਰ ਦੇਵ ਖੱਬੇ ਪੱਖੀ ਵਿਚਾਰਾਂ ਦਾ ਸੀ। ਪਰ ਜਦੋਂ ਦੇਵ ਹਾਈ ਕੋਰਟ ਵਿੱਚ ਆਇਆ ਤਾਂ ਅਮਰਨਾਥ ਨੇ ਉਸ ਦਾ ਦਿਲੋਂ ਆਓ ਭਗਤ ਕੀਤਾ। ਆਖਰ ਦੇਵ ਹੋਰੀਂ ਹੀ ਤਾਂ ਉਸ ਨੂੰ ਐਮ ਐਲ ਸੀ ਬਣਾਉਂਦੇ ਸਨ। ਪਰ ਹੁਣ ਸੀਨੀਅਰ ਵਕੀਲਾਂ ਦੇ ਕਮਰੇ ਬਾਰੇ ਹਾਲਾਤ ਬਦਲ ਗਏ ਸਨ। ਅਮਰਨਾਥ ਦਲੇਰ ਸੀ, ਤੱਕੜ ਸੀ। ਸੀਨੀਅਰ ਵਕੀਲ ਸਮਝਦੇ ਸਨ ਕਿ ਅਮਰਨਾਥ ਹੀ ਸੈਕਟਰੀ ਸਿਮਰਨਜੀਤ ਸਿੰਘ ਨਾਲ ਸਮਝੇਗਾ, ਉਹ ਹਰ ਹਾਲਤ ਵਿੱਚ ਇਸ ਮਸਲੇ ਨੂੰ ਨਜਿੱਠੇਗਾ। ਇੱਕ ਦਿਨ ਦਫ਼ਤਰ ਵਿੱਚ ਨਰਦੇਵ ਸਿੰਘ ਦੇਵ ਸੈਕਟਰੀ ਦੇ ਦਫ਼ਤਰ ਵਿੱਚ ਬੈਠਾ ਸੀ। ਦਫ਼ਤਰ ਦਾ ਦਰਵਾਜ਼ਾ ਖੁੱਲ੍ਹਿਆ ਤਾਂ ਅਮਰਨਾਥ ਅੰਦਰ ਦਾਖਲ ਹੋਇਆ। ਅਮਰਨਾਥ ਨੂੰ ਅੰਦਰ ਆਉਂਦਾ ਦੇਖ ਕੇ ਦੋਵੇਂ ਪਿਓ ਪੁੱਤ ਖੜ੍ਹੇ ਹੋ ਗਏ। ਨਰਦੇਵ ਸਿੰਘ ਨੇ ਜੱਫੀ ਵਿੱਚ ਲੈ ਕੇ ਅਮਰਨਾਥ ਦਾ ਸਵਾਗਤ ਕੀਤਾ। ਸਿਮਰਨਜੀਤ ਸਿੰਘ ਆਪਣੀ ਕੁਰਸੀ ਤੋਂ ਉੱਠਿਆ ਤੇ ਮੇਜ਼ ਤੋਂ ਪਰੇ ਹੋ ਕੇ ਅਮਰਨਾਥ ਦੇ ਪੈਰੀਂ ਹੱਥ ਲਾਏ। ਅਮਰਨਾਥ ਨੇ ਜਿਵੇਂ ਸੋਚਿਆ ਸੀ ਉਸੇ ਤਰ੍ਹਾਂ ਉਸ ਦਾ ਸਵਾਗਤ ਹੋਇਆ ਸੀ। ਅਮਰਨਾਥ ਦੇਵ ਦੇ ਨਾਲ ਦੀ ਕੁਰਸੀ ਉੱਤੇ ਬੈਠ ਗਿਆ। ਸਿਮਰਨਜੀਤ ਨੇ ਬੈਲ ਮਾਰੀ, ਪੀਅਨ ਅੰਦਰ ਆਇਆ। ਸਿਮਰਨਜੀਤ ਨੇ ਕਿਹਾ, ਉਹ ਜਾ ਵੀ ਵਧੀਆ ਜਿਹੀ ਕੌਫੀ ਲਿਆ ਤੇ ਨਾਲ ਤਾਜ਼ੇ ਗਰਮ-ਗਰਮ ਪਕੌੜੇ ਲੈ ਕੇ ਆਵੀਂ, ਅੰਕਲ ਪਕੌੜਿਆਂ ਦੇ ਬੜੇ ਸ਼ੌਕੀਨ ਹਨ। ਉਹ ਯਾਰ ਸਿਮਰਨਜੀਤ ਭਤੀਜ, ਪਕੌੜਿਆਂ ਦਾ ਤਾਂ ਮੈਂ ਸ਼ੌਕੀਨ ਹਾਂ, ਠੀਕ ਹੈ ਤੇਰੀ ਗੱਲ, ਪਰ ਯਾਰ ਸਾਨੂੰ ਤੂੰ ਘਰੋਂ ਬਾਹਰ ਕੱਢ ਦਿੱਤਾ ਯਾਰ, ਸਾਡਾ ਘਰ ਵਾਪਸ ਕਰ ਦੇ ਯਾਰ। ਅਮਰਨਾਥ ਬੜੇ ਹੀ ਦਾਅ ਪੇਚ ਵਰਤ ਕੇ ਸਿਮਰਨਜੀਤ ਨਾਲ ਗੱਲ ਕਰ ਰਿਹਾ ਸੀ। ਉਹਨੂੰ ਪਤਾ ਸੀ ਕਿ ਹੈ ਤਾਂ ਇਹ ਸਿਮਰਨਜੀਤ ਸਿੰਘ ਦੇਵ ਦਾ ਹੀ ਲੜਕਾ। ਦੇਵ ਜਿੱਥੇ ਖੜ੍ਹ ਜਾਂਦਾ ਸੀ ਉੱਠਦਾ ਨਹੀਂ ਸੀ। ਅੰਕਲ ਅਕਾਊਂਟਸ ਬ੍ਰਾਂਚ ਬੜੀ ਦੂਰ ਸੀ ਦਫ਼ਤਰ ਤੋਂ। ਵਕੀਲਾਂ ਨੂੰ ਗੇੜੇ ਮਾਰਨੇ ਔਖੇ ਹੁੰਦੇ ਸਨ, ਵਿਸ਼ੇਸ਼ ਕਰਕੇ ਬਜ਼ੁਰਗ ਵਕੀਲਾਂ ਨੂੰ। ਉਹ ਯਾਰ ਮੇਰੇ ਭਤੀਜ, ਐ ਨਾ ਕਰ ਯਾਰ, ਸਾਡੀ ਇਹਦੇ ਵਿੱਚ ਬੇਇੱਜ਼ਤੀ ਵੀ ਤਾਂ ਹੈ। ਕਰ ਕਿਵੇਂ ਕਰ, ਆਪਣੇ ਅੰਕਲ ਦੀ ਗੱਲ ਨਾ ਮੋੜੀਂ ਬਸ। ਕਾਫੀ ਪੀ ਕੇ ਉਹ ਚਲਿਆ ਗਿਆ। ਉਹਦੇ ਜਾਣ ਮਗਰੋਂ ਦੇਵ ਨੇ ਕਿਹਾ, ਸਿਮਰਨਜੀਤ ਇਹ ਹਟਣ ਵਾਲਾ ਨਹੀਂ, ਕੋਈ ਨਾ ਕੋਈ ਢੰਗ ਤਰੀਕਾ ਹੋਰ ਵਰਤੇਗਾ। ਉਹ ਡੈਡੀ ਕਿਉਂ ਘਬਰਾਉਂਦੇ ਹੋ, ਇਹ ਮੇਰੇ ਇਕੱਲੇ ਦਾ ਫੈਸਲਾ ਨਹੀਂ, ਐਗਜ਼ੈਕਟਿਵ ਕਮੇਟੀ ਵਿੱਚ ਮਤਾ ਪਾਇਆ ਹੋਇਆ, ਬਾਰ ਸਾਰੀ ਨਾਲ ਹੈ। ਸਿਮਰਨਜੀਤ ਬੜੀ ਦ੍ਰਿੜਤਾ ਨਾਲ ਬੋਲ ਰਿਹਾ ਸੀ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।